ਨੀ ਕਿਰਨ, ਤੂੰ ਉਹਨੂੰ ਮਹਾਰਾਣੀ ਨੂੰ ਫੋਨ ਲਾ ਕੇ ਪੁੱਛਣਾ ਤੇ ਸਹੀ ਸੀ ਵੀ ਉਹਨੇ ਆਉਣਾ ਕਿੱਦਣ ਆ।
ਹਾਂਜੀ ਮੰਮੀ। ਮੰਮੀ, ਮੈਂ ਲਾਇਆ ਸੀ ਦੀਦੀ ਨੂੰ ਫੋਨ, ਉਹ ਕਹਿੰਦੇ ਮੈਂ ਇੱਕ ਦੋ ਦਿਨਾਂ ਤੱਕ ਆਉਣਾ ਵਾ।
ਨੀ ਪੰਜ ਦਿਨ ਹੋ ਗਏ ਉਹਦੇ ਭਰਾ ਦੇ ਵਿਆਹ ਹੋਏ ਨੂੰ ਤੇ ਅਜੇ ਤੱਕ ਉਹ ਘਰ ਨਹੀਂ ਮੁੜੀ। ਉਹਨੂੰ ਮਾੜੀ ਮੋਟੀ ਕੋਈ ਸੁਰਤ ਵੀ ਹੈਗੀ ਆ ਕਿ ਜਾਂ ਨਹੀਂ ਵੀ ਮੈਂ ਘਰ ਜਾ ਕੇ ਆਪਣਾ ਘਰ-ਬਾਰ ਵੀ ਵੇਖਣਾ ਆ?
ਮੰਮੀ, ਫਿਰ ਕੀ ਹੋ ਗਿਆ? ਜਦੋਂ ਕਿਤੇ ਬੰਦਾ ਵਿਆਹ ਸ਼ਾਦੀ ਤੇ ਗਿਆ ਹੁੰਦਾ ਨਾ, ਤੇ ਉਹਨੂੰ ਦੋ ਚਾਰ ਦਿਨ ਵੱਧ ਲੱਗ ਹੀ ਜਾਂਦੇ ਆ। ਕੋਈ ਗੱਲ ਨਹੀਂ, ਆਪੇ ਆ ਜਾਣਗੇ ਦੀਦੀ।
ਨੀ ਤੂੰ ਮੈਨੂੰ ਬਹੁਤੀਆਂ ਮੱਤਾਂ ਨਾ ਦੇ, ਅੰਦਰ ਕੱਪੜਿਆਂ ਦਾ ਢੇਰ ਲੱਗਾ ਪਿਆ ਵਾ, ਜਾ ਕੇ ਉਹਨਾਂ ਨੂੰ ਪ੍ਰੈਸ ਕਰ ਲਾ।
ਚਲੋ ਠੀਕ ਹੈ ਮੰਮੀ।
ਕੋਈ ਗੱਲ ਨਹੀਂ, ਇਹਨੂੰ ਜਰਾ ਘਾਹ ਲੈਣ ਦੇ ਘਰ, ਇਹਦੇ ਨਾਲ ਤੇ ਫਿਰ ਮੈਂ ਚੰਗੀ ਤਰ੍ਹਾਂ ਗੱਲ ਕਰਾਂਗੀ।
ਨਵ।
ਹਾਂ ਕਿਰਨ।
ਦੀਦੀ ਦਾ ਫੋਨ ਆਉਣ ਡਿਆ ਸੀ ਤੇ ਉਹ ਮੈਨੂੰ ਕਹਿਣ ਡੇ ਸੀ ਕਿ ਨਵ ਨੂੰ ਕਹੀਂ ਕਿ ਆਣ ਕੇ ਮੈਨੂੰ ਲੈ ਜਾਣ।
ਕੋਈ ਗੱਲ ਨਹੀਂ ਕਿਰਨ, ਗੋਹਾ ਮੈਂ ਸੁੱਟ ਲਿਆ ਆ ਤੇ ਹੁਣ ਪੱਠੇ ਵੱਢਣ ਲੱਗਾ ਆ। ਇਦਾਂ ਕਰ, ਤੂੰ ਭਾਬੀ ਨੂੰ ਫੋਨ ਲਾ ਕੇ ਕਹਿ ਵੀ ਤਿਆਰ ਰਹਿਣ ਤੇ ਘੰਟੇ ਕੁ ਤੱਕ ਆਣ ਕੇ ਤੇ ਮੈਂ ਲੈ ਆਉਣਾ ਉਹਨਾਂ ਨੂੰ।
ਚਲੋ ਠੀਕ ਆ।
ਚੰਗਾ ਚੱਲ ਮਣਾ, ਫਟਾਫਟ ਹੁਣ ਪੱਠਿਆਂ ਦਾ ਕੰਮ ਨਿਬੇੜ ਲਾਂ ਤੇ ਫਿਰ ਲਿਆ ਜਾ ਕੇ ਭਾਬੀ ਨੂੰ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਤੇ ਠੀਕ ਆ, ਬੜੇ ਦਿਨ ਤੂੰ ਪੇਕੇ ਲਾਈ ਆ।
ਲੈ ਮੰਮੀ, ਵੀਰ ਦਾ ਵਿਆਹ ਸੀ, ਵੀਰੇ ਦਾ ਵਿਆਹ ਕਿਹੜਾ ਰੋਜ਼-ਰੋਜ਼ ਆਉਣਾ ਸੀ। ਮੈਂ ਸਾਰੇ ਕੰਮ ਮੰਮੀ ਨਾਲ ਸੰਭਾਲ ਕੇ ਤੇ ਫੇਰ ਆਈ ਆ।
ਨਹੀਂ ਤੈਨੂੰ ਉੱਥੋਂ ਦੇ ਕੰਮਾਂ ਦਾ ਪਤਾ ਸੀ ਤੇ ਇੱਥੋਂ ਦੇ ਕੰਮਾਂ ਦਾ ਕੋਈ ਪਤਾ ਨਹੀਂ ਹੈਗਾ, ਇਹ ਕਿੰਨੇ ਸਾਹਮਣੇ ਸੀ?
ਕੋਈ ਨਹੀਂ ਮੰਮੀ, ਹੁਣ ਮੈਂ ਆ ਗਈ ਆ, ਘਰ ਦੇ ਕੰਮ ਵੀ ਸਾਂਭ ਲਾਂਗੇ, ਨਾਲੇ ਕਿਰਨ ਇੱਥੇ ਹੀ ਘਰ ਦੇ ਕੰਮ ਸਾਂਭਣ ਨੂੰ।
ਆ ਗਏ ਦੀਦੀ ਤੁਸੀਂ?
ਹਾਂਜੀ ਕਿਰਨ, ਆ ਗਏ।
ਆ ਲਓ ਪਾਣੀ। ਹੋਰ ਸੁਣਾਓ ਦੀਦੀ, ਉੱਥੇ ਸਾਰੇ ਠੀਕ ਨੇ?
ਹਾਂ ਕਿਰਨ, ਉੱਥੇ ਸਾਰੇ ਠੀਕ ਨੇ। ਤੂੰ ਸੁਣਾ, ਤੈਨੂੰ ਕੰਮ ਦਾ ਮਗਰੋਂ ਔਖਾ ਤਾਂ ਨਹੀਂ ਹੋਇਆ?
ਨਹੀਂ ਨਹੀਂ ਦੀਦੀ, ਮੈਨੂੰ ਕੋਈ ਔਖ ਨਹੀਂ ਹੋਈ। ਚਲੋ ਹੁਣ ਤੁਸੀਂ ਪਾਣੀ ਪੀਓ ਤੇ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਚਾਹ ਪਿਆਉਣ ਨੂੰ ਇਹ ਕਿਹੜੀ ਪ੍ਰਾਹੁਣੀ ਆਈ ਆ? ਨਾਲੇ ਤੂੰ ਹੁਣ ਇੱਥੇ ਮੇਰੇ ਬਰਾਬਰ ਬੈਠੀ ਕੀ ਕਰਨੀ ਆ? ਜੇ ਤੂੰ ਆ ਗਈ ਏ ਤੇ ਜਾ ਕੇ ਕੰਮ ਧੰਦਾ ਹੀ ਵੇਖ ਲੈ ਆਪਣਾ।
ਕੋਈ ਗੱਲ ਨਹੀਂ ਮੰਮੀ, ਦੀਦੀ ਥੱਕੇ ਆਏ ਆ, ਇਹਨਾਂ ਨੂੰ ਰੈਸਟ ਕਰਨ ਦਿਓ। ਕੰਮ ਦਾ ਕੀ ਆ, ਕੰਮ ਮੈਂ ਕਰ ਲੈਣੀ ਆ, ਨਾਲੇ ਕੰਮ ਤੇ ਰੋਜ਼ ਹੀ ਕਰਨੇ ਹੁੰਦੇ ਆ।
ਨਹੀਂ ਤੂੰ ਹੀ ਇਹਨੂੰ ਸਿਰ ਤੇ ਚੜਾ ਕੇ ਰੱਖਿਆ, ਪਰ ਮੈਂ ਨਹੀਂ ਇਹਨੂੰ ਸਿਰ ਤੇ ਚੜਨ ਦਿੰਦੀ। ਜਾ ਹੁਣ ਉੱਠ ਕੇ ਜਾ ਕੇ ਰਸੋਈ 'ਚ ਤੇ ਆਪਣਾ ਕੰਮ ਧੰਦਾ ਕਰ ਲੈ ਸਾਰਾ।
ਮੰਮੀ, ਤੁਸੀਂ ਮਾਸਾ ਨਹੀਂ ਬਦਲੇ। ਮੈਂ ਜਦੋਂ ਪੇਕਿਆਂ ਤੋਂ ਆਉਂਦੀ ਆ ਨਾ, ਤੁਸੀਂ ਆਉਂਦਿਆਂ ਮੈਨੂੰ ਕੰਮੀਂ ਲਾ ਦਿੰਦੇ ਜੇ। ਚੱਲ ਕਿਰਨ, ਚੱਲੀਏ।
ਚਲੋ ਦੀਦੀ। ਦੀਦੀ, ਤੁਸੀਂ ਰਹਿਣ ਦਿਓ, ਮੈਂ ਆਪੇ ਕੰਮ ਕਰ ਲੈਣੀ ਆ। ਤੁਸੀਂ ਬਸ ਮੇਰੇ ਲਾਗੇ ਖਲੋਤੇ ਰਹੋ, ਜਿਹਦੇ ਨਾਲ ਮੰਮੀ ਨੂੰ ਲੱਗੇ ਕਿ ਤੁਸੀਂ ਵੀ ਕੰਮ ਕਰਨ ਡੇ ਹੋ।
ਕਿਰਨ, ਵੇਖ ਲੈ ਮੰਮੀ ਦਾ ਹਾਲ, ਮੈਂ ਇੰਨੀ ਦੂਰੋਂ ਸਫ਼ਰ ਕਰਕੇ ਆਈ ਆ, ਆਉਂਦਿਆਂ ਮੈਨੂੰ ਕੰਮੀਂ ਲਾਤਾ। ਮੈਂ ਕਿਹੜਾ ਉੱਥੋਂ ਵਿਹਲੀ ਆਈ ਆ।
ਕੋਈ ਗੱਲ ਨਹੀਂ ਦੀਦੀ, ਤੁਹਾਨੂੰ ਮੇਰੇ ਹੁੰਦਿਆਂ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈਗੀ। ਤੁਸੀਂ ਦੋ ਮਿੰਟ ਰੁਕੋ ਇੱਥੇ, ਮੈਂ ਨਵ ਨੂੰ ਪਾਣੀ ਦੇ ਕੇ ਹੁਣੇ ਆਈ।
ਠੀਕ ਆ ਕਿਰਨ।
ਵੇਖ ਲੈ ਕਿੱਡੀ ਭੋਲੀ ਬਣਦੀ ਆ, ਜਿੱਦਾਂ ਮੈਨੂੰ ਕੁਝ ਪਤਾ ਹੀ ਨਹੀਂ ਹੁੰਦਾ। ਮੈਨੂੰ ਪਤਾ ਸਾਰੀ ਲੁੱਤੀ ਮੰਮੀ ਨੂੰ ਇਹਨੇ ਲਾਈ ਆ। ਕਹਿੰਦੀ ਹੋਣੀ ਆ ਜਾ ਕੇ ਬੈਠੀ ਆ ਉੱਥੇ ਤੇ ਸਾਰੇ ਕੰਮ ਮੈਨੂੰ ਕਰਨੇ ਪੈਂਦੇ ਆ। ਕੋਈ ਗੱਲ ਨਹੀਂ ਮੀਸਣੀ ਆ ਜੀ, ਤੈਨੂੰ ਤਾਂ ਮੈਂ ਦੱਸੂ ਪਤਾ।
ਭਰਾ ਦੇ ਵਿਆਹ ਤੋਂ ਆਈ ਆ, ਨਾ ਕੋਈ ਮਠਿਆਈ ਦਿਖਣ ਡਈ ਆ, ਨਾ ਕੋਈ ਹੋਰ ਚੀਜ਼ ਦਿਖਣ ਡਈ ਆ। ਇਹਦੇ ਪੇਕਿਆਂ ਨੇ ਕਿਤੇ ਖਾਲੀ ਤੇ ਨਹੀਂ ਤੋਰਤੀ? ਮੈਂ ਪੁੱਛਦੀ ਆ ਇਹਨੂੰ ਆਵਾਜ਼ ਮਾਰ ਕੇ। ਨੀ ਰਿੰਕੀ, ਇੱਧਰ ਆ, ਗੱਲ ਸੁਣ ਮੇਰੀ ਆਣ ਕੇ।
ਹਾਂਜੀ ਮੰਮੀ ਜੀ ਆਈ। ਹਾਂਜੀ ਮੰਮੀ ਜੀ ਦੱਸੋ।
ਨੀ ਭਰਾ ਦੇ ਵਿਆਹ ਤੋਂ ਤੂੰ ਆਈ ਆ, ਤੇਰੇ ਪੇਕਿਆਂ ਨੇ ਤੈਨੂੰ ਕੋਈ ਮਠਿਆਈ ਮਠੂਈ ਵੀ ਦਿੱਤੀ ਆ ਕਿ ਜਾਂ ਤੈਨੂੰ ਖਾਲੀ ਹੱਥੀਂ ਏਦਾਂ ਹੀ ਤੋਰਤਾ ਆ?
ਮੰਮੀ ਜੀ ਜੇ ਤੁਸੀਂ ਮੈਨੂੰ ਬੈਗ ਖੋਲਣ ਦਿੰਦੇ ਤੇ ਮੈਂ ਫੇਰ ਹੀ ਬੈਗ ਦੇ ਵਿੱਚੋਂ ਕੁਝ ਕੱਢਦੀ ਨਾ, ਆਉਂਦਿਆਂ ਤੇ ਤੁਸੀਂ ਮੈਨੂੰ ਕੰਮੀ ਲਾਤਾ।
ਨਹੀਂ, ਮੈਂ ਤੇ ਬਸ ਤੈਨੂੰ ਪੁੱਛਿਆ ਹੀ ਆ, ਤੂੰ ਐਵੇਂ ਔਖੀ ਕਾਹਤੋਂ ਹੋਈ ਜਾਨੀ ਆ?
ਮੰਮੀ ਮੈਂ ਕੋਈ ਔਖੀ ਨਹੀਂ ਹੁੰਦੀ, ਮੇਰੇ ਪੇਕਿਆਂ ਨੇ ਮੈਨੂੰ ਸਭ ਕੁਝ ਦੇ ਕੇ ਤੋਰਿਆ ਵਾ। ਮੈਨੂੰ ਇੱਕ ਵਾਰੀ ਰੋਟੀ ਪਾਣੀ ਦਾ ਕੰਮ ਨਿਬੇੜ ਲੈਣ ਦਿਓ, ਫਿਰ ਮੈਂ ਸਭ ਕੁਝ ਵਿਖਾਲਦੀ ਆ ਤੁਹਾਨੂੰ।
ਚੱਲ ਠੀਕ ਆ, ਜਾ ਜਾ ਕੇ ਨਿਬੇੜ ਲਾ ਤੂੰ ਜਿਹੜੇ ਕੰਮ ਨਿਬੇੜਨੇ ਆ, ਫਿਰ ਵੇਖ ਲੈਨੇ ਆ ਤੇਰੇ ਪੇਕਿਆਂ ਨੇ ਤੈਨੂੰ ਕਿਹੜੇ ਰੰਗ ਲਾ ਕੇ ਤੋਰਿਆ ਆ।
ਠੀਕ ਆ ਮੰਮੀ ਜੀ। ਚੱਲ ਕੰਮ ਤੇ ਸਾਰੇ ਨਿਬੜ ਗਏ ਆ। ਇਦਾਂ ਕਰਦੀ ਆ, ਜੇ ਮੰਮੀ ਜਾਗਦੇ ਹੋਣਗੇ ਨਾ ਤੇ ਉਹਨਾਂ ਨੂੰ ਜਾ ਕੇ ਤੇ ਸਾਰਾ ਸਮਾਨ ਵਿਖਾਲ ਦਿੰਨੀ ਆ। ਲੈ ਦੱਸ, ਮੰਮੀ ਤੇ ਸੌਂ ਵੀ ਗਏ ਨੇ। ਚੱਲ ਇਦਾਂ ਕਰਦੀ ਆ, ਸਵੇਰੇ ਮੰਮੀ ਨੂੰ ਸਾਰਾ ਸਮਾਨ ਵਿਖਾਲ ਦਾਂਗੀ। ਮੈਂ ਇਦਾਂ ਕਰਦੀ ਆ, ਪਹਿਲਾਂ ਮੈਂ ਆਪ ਵੇਖ ਲੈਨੀ ਆ ਮੰਮੀ ਨੇ ਕਿਰਨ ਨੂੰ ਤੇ ਮੰਮੀ ਨੂੰ ਕਿਹੋ ਜਿਹੇ ਸੂਟ ਲਾਏ ਨੇ, ਮੰਮੀ ਨੇ ਉਹ ਕੰਮ ਨਾ ਕਰਤਾ ਹੋਵੇ। ਆਹ ਵੇਖ ਲਾ ਮੰਮੀ ਦਾ ਹਾਲ। ਮੈਂ ਮੰਮੀ ਨੂੰ ਕਿੰਨੀ ਵਾਰ ਕਿਹਾ ਸੀ ਕਿਰਨ ਦਾ ਤੇ ਮੰਮੀ ਦਾ ਸੂਟ ਹਲਕਾ ਲਾਇਓ, ਪਰ ਮੰਮੀ ਦੇ ਦਿਮਾਗ 'ਚ ਕੋਈ ਗੱਲ ਨਹੀਂ ਪੈਂਦੀ। ਉਹਨਾਂ ਨੇ ਫੇਰ ਇਹਨਾਂ ਨੂੰ ਸੂਟ ਵਧੀਆ ਲਾਤੇ ਨੇ। ਚੱਲ ਕੋਈ ਗੱਲ ਨਹੀਂ, ਮੰਮੀ ਨੇ ਤੇ ਵਧੀਆ ਸੂਟ ਲਾਤੇ ਆ, ਪਰ ਮੇਰੇ ਕੋਲ ਇਹਨਾਂ ਦਾ ਹੱਲ ਹੈਗਾ। ਹੁਣ ਬਣੀ ਨਾ ਗੱਲ, ਇਹ ਸੂਟ ਇਹਨਾਂ ਦੇ ਹੀ ਪਾਉਣ ਵਾਲੇ ਨੇ।
ਨੀ ਰਿੰਕੀ, ਜੇ ਤੂੰ ਮੈਨੂੰ ਕੁਝ ਵਿਖਾਲਣਾ ਆ ਨਾ, ਹੁਣੇ ਲਿਆ ਕੇ ਵਿਖਾਲ ਦੇ। ਮੈਂ ਵੀ ਕੱਲ ਨੂੰ ਆਪਣੇ ਸ਼ਰੀਕੇ 'ਚ ਦੱਸਣਾ ਹੁੰਦਾ ਆ ਵੀ ਮੇਰੀ ਨੂੰਹ ਆਪਣੇ ਭਰਾ ਦਾ ਵਿਆਹ ਕਰਕੇ ਆਈ ਆ ਤੇ ਆਹ ਕੁਝ ਲੈ ਕੇ ਆਈ ਆ।
ਹਾਂਜੀ ਆ ਗਈ ਮੰਮੀ ਜੀ।
ਮੰਮੀ, ਮੇਰੇ ਪੇਕਿਆਂ ਨੇ ਬੜਾ ਵਧੀਆ ਦੇਣ ਲੈਣ ਕੀਤਾ ਵਾ, ਨਾਲੇ ਤੇ ਮੈਨੂੰ ਟੌਪਸ ਬਣਾ ਕੇ ਦਿੱਤੇ ਆ ਤੇ ਨਾਲੇ ਸੋਨੇ ਦੀ ਮੁੰਦਰੀ ਪਾਈ ਆ।
ਫੇਰ ਤੇ ਤੇਰੇ ਪੇਕਿਆਂ ਨੇ ਸੱਚੀ ਬੜਾ ਵਧੀਆ ਦੇਣ ਲੈਣ ਕੀਤਾ ਆ।
ਹਾਂਜੀ ਮੰਮੀ ਜੀ, ਨਾਲੇ ਮੈਂ ਜਿਹੜੇ ਸੂਟ ਲੈ ਕੇ ਆਈ ਆ ਨਾ, ਮੈਂ ਆਪਣੀ ਪਸੰਦ ਦੇ ਲੈ ਕੇ ਆਈ ਆ, ਮੈਂ ਤੁਹਾਨੂੰ ਹੁਣੇ ਦੱਸਦੀ ਆ। ਕਿਰਨ, ਆ ਤੇਰਾ ਸੂਟ ਆ ਤੇ ਮੰਮੀ ਜੀ ਆ ਤੁਹਾਡਾ ਸੂਟ ਆ।
ਨਹੀਂ, ਤੈਨੂੰ ਇੰਨਾ ਸੋਹਣਾ ਦੇਣ ਲੈਣ ਕਰਕੇ ਤੇ ਸਾਨੂੰ ਇਦਾਂ ਦੇ ਸੂਟ ਲਾਏ ਆ।
ਮੰਮੀ, ਕੀ ਹੋਇਆ ਸੂਟਾਂ ਨੂੰ? ਇੰਨੇ ਸੋਹਣੇ ਤਾਂ ਸੂਟ ਆ, ਕਿਤੇ ਤੁਹਾਨੂੰ ਵੀ ਹੋਰਨਾਂ ਸੱਸਾਂ ਵਾਂਗੂ ਨੌਵਾਂ ਦੇ ਪੇਕਿਆਂ ਦੇ ਆਏ ਸਮਾਨ ਵਿੱਚੋਂ ਨੁਕਸ ਕੱਢਣ ਦੀ ਆਦਤ ਤਾਂ ਨਹੀਂ ਪੈ ਗਈ?
ਨਹੀਂ ਨਹੀਂ, ਮੈਂ ਕੋਈ ਨੁਕਸ ਨਹੀਂ ਕੱਢਣ ਡਈ, ਮੈਂ ਤੇ ਬਸ ਉਦਾਂ ਹੀ ਗੱਲ ਕੀਤੀ ਆ।
ਇਹ ਕਿਤੇ ਇਹਨਾਂ ਸੂਟਾਂ ਨੂੰ ਪਛਾਣ ਹੀ ਨਾ ਲਵੇ ਜਿਹੜੀ ਇੰਨੀ ਗੌਰ ਨਾਲ ਵੇਖਣ ਡਈ ਆ। ਕੀ ਗੱਲ ਆ ਕਿਰਨ, ਬੜੀ ਗੌਰ ਨਾਲ ਆਪਣੇ ਸੂਟ ਵੱਲ ਵੇਖਣ ਡਈ ਆ? ਮੈਨੂੰ ਲੱਗਦਾ ਤੈਨੂੰ ਵੀ ਮੰਮੀ ਵਾਂਗਾ ਨਾ ਮੇਰੇ ਪੇਕਿਆਂ ਤੋਂ ਆਇਆ ਸੂਟ ਪਸੰਦ ਨਹੀਂ ਆਇਆ।
ਨਹੀਂ ਦੀਦੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਸੂਟ ਤੇ ਬਹੁਤ ਸੋਹਣਾ ਵਾ, ਪਰ ਪਤਾ ਨਹੀਂ ਮੈਨੂੰ ਇਦਾਂ ਕਿਉਂ ਲੱਗਣ ਡਿਆ ਵਾ ਕਿ ਇਹ ਸੂਟ ਮੈਂ ਪਹਿਲਾਂ ਕਿਤੇ ਵੇਖਿਆ ਵਾ, ਪਰ ਮੈਨੂੰ ਚੇਤਾ ਨਹੀਂ ਆਉਣ ਡਿਆ ਕਿ ਮੈਂ ਵੇਖਿਆ ਕਿੱਥੇ ਆ।
ਕਿਰਨ, ਤੇਰਾ ਵੀ ਸਰਿਆ ਪਿਆ ਵਾ, ਕਹਿੰਦੀ ਮੈਨੂੰ ਇਹ ਸੂਟ ਕਿਤੇ ਵੇਖਿਆ ਲੱਗਦਾ। ਕਿਰਨ, ਸਾਰੇ ਸੂਟ ਇੱਕੋ ਜਿਹੇ ਹੁੰਦੇ ਆ, ਇਹ ਸੂਟ ਮੇਰੇ ਪੇਕਿਆਂ ਤੋਂ ਆਇਆ। ਤੂੰ ਦੱਸ, ਤੈਨੂੰ ਇਹ ਸੂਟ ਪਸੰਦ ਆਇਆ ਕਿ ਨਹੀਂ?
ਨਹੀਂ ਦੀਦੀ, ਸੂਟ ਤੇ ਬੜਾ ਸੋਹਣਾ ਵਾ, ਤੁਹਾਡੇ ਪੇਕਿਆਂ ਤੋਂ ਆਇਆ ਵਾ, ਮਾੜਾ ਥੋੜਾ ਹੋ ਸਕਦਾ ਵਾ।
ਚੱਲ ਠੀਕ ਆ ਕਿਰਨ, ਫਿਰ ਮੈਂ ਜਾ ਕੇ ਨਾ ਤੇ ਬਾਕੀ ਸਮਾਨ ਸਾਂਭ ਲੈਨੀ ਆ।
ਚਲੋ ਠੀਕ ਹੈ ਦੀਦੀ।
ਚੱਲ ਸ਼ੁਕਰ ਆ, ਘਰ ਦਾ ਘਰੇ ਸਰ ਗਿਆ, ਕਿਸੇ ਨੂੰ ਕੁਝ ਪਤਾ ਵੀ ਨਹੀਂ ਲੱਗਾ। ਅੱਗੇ ਤੋਂ ਮੰਮੀ ਨੂੰ ਕਹਿ ਕੇ ਆਉਣਾ ਵਾ ਕਿ ਮੇਰੀ ਦਰਾਣੀ ਨੂੰ ਤੇ ਮੇਰੀ ਸੱਸ ਨੂੰ ਇੰਨਾ ਮਹਿੰਗਾ ਸੂਟ ਲਾਉਣ ਦੀ ਕੋਈ ਲੋੜ ਨਹੀਂ ਹੈਗੀ। ਹੁਣ ਇਦਾਂ ਕਰਦੀ ਆ, ਇਹਨਾਂ ਸੂਟਾਂ ਨੂੰ ਅਲਮਾਰੀ 'ਚ ਸਾਂਭ ਕੇ ਆਉਣੀ ਆ।
ਮੰਮੀ, ਤੁਸੀਂ ਕਿਹੜੀਆਂ ਸੋਚਾਂ 'ਚ ਪਏ ਹੋ?
ਪੁੱਤ, ਮੈਂ ਸੋਚਾਂ ਇਹਨਾਂ 'ਚ ਪਈ ਆ ਵੀ ਮੇਰੇ ਕੁੜਮ ਮੈਨੂੰ ਇੰਨਾ ਮਾੜਾ ਸੂਟ ਲਾ ਨਹੀਂ ਸਕਦੇ ਜਿੰਨਾ ਮਾੜਾ ਸੂਟ ਉਹਨਾਂ ਨੇ ਲਾਤਾ ਆ।
ਮੰਮੀ, ਜੋ ਕੁਝ ਵੀ ਹੈਗਾ ਨਾ ਤੁਹਾਡੇ ਸਾਹਮਣੇ ਹੀ ਆ। ਜੇ ਤੁਸੀਂ ਇਹਨੂੰ ਨਹੀਂ ਨਾ ਸਵਾਉਣਾ ਤੇ ਇਹਨੂੰ ਸਾਂਭ ਕੇ ਰੱਖ ਦਿਓ, ਆਪੇ ਹੋਰ ਕਿਸੇ ਨੂੰ ਲੱਗ ਜਾਊਗਾ।
ਕਿਰਨ, ਜਿਹੜੀ ਚੀਜ਼ ਆਪ ਨੂੰ ਨਾ ਨਾ ਪਸੰਦ ਹੋਵੇ ਉਹ ਕਿਸੇ ਨੂੰ ਵੀ ਨਹੀਂ ਦੇਈਦੀ ਹੁੰਦੀ। ਜੇ ਕਿਸੇ ਨੂੰ ਦਓ ਤੇ ਚੱਜ ਦੀ ਚੀਜ਼ ਦਓ, ਨਹੀਂ ਤੇ ਨਾ ਹੀ ਦਓ। ਜਾ ਹੁਣ ਤੂੰ ਲੈ ਜਾ ਇਹਨਾਂ ਨੂੰ ਚੁੱਕ ਕੇ, ਆਪੇ ਵਿਆਹ ਸ਼ਾਦੀ 'ਚ ਕਿਸੇ ਨੌਂਗਿਆ ਨਾਂਗਿਆ 'ਚ ਲੱਗ ਜੂ।
ਚਲੋ ਠੀਕ ਹੈ ਮੰਮੀ।
ਚੱਲ ਠੀਕ ਆ ਵੀਰ, ਮੈਂ ਹੁਣੇ ਫੋਟੋ ਖਿੱਚ ਕੇ ਭੇਜਦਾ ਤੁਹਾਨੂੰ। ਹਾਂਜੀ, ਓਕੇ ਜੀ। ਆ ਭਾਬੀ, ਵੀਰ ਦਾ ਫੋਨ ਆਉਣ ਡਿਆ ਆ, ਉਹਨਾਂ ਨੂੰ ਨਾ ਕੋਈ ਜ਼ਰੂਰੀ ਕਾਗਜ਼ ਚਾਹੀਦਾ, ਤੁਹਾਡੀ ਅਲਮਾਰੀ ਦੇ ਵਿੱਚ ਪਿਆ ਆ। ਤੇ ਤੁਸੀਂ ਇਦਾਂ ਕਰੋ, ਮੈਨੂੰ ਨਾ ਉਹ ਕਾਗਜ਼ ਕੱਢ ਕੇ ਫੜਾਓ ਹਾਂ ਜਰਾ ਕੁ, ਤੇ ਮੈਂ ਉਹਨਾਂ ਨੂੰ ਫੋਟੋ ਖਿੱਚ ਕੇ ਭੇਜਣੀ ਉਹਦੀ।
ਨਵ, ਮੈਂ ਆਟਾ ਗੁੰਨਣ ਡਈ ਆ, ਦੋ ਮਿੰਟ ਰੁਕ ਜਾ, ਆਟਾ ਗੁੰਨ ਕੇ ਫਿਰ ਫੜਾ ਦਿੰਨੀ ਆ ਮੈਂ।
ਉਹ ਭਾਬੀ, ਇੱਕ ਮਿੰਟ ਲੱਗਣਾ ਆ, ਹੱਥ ਧੋ ਕੇ ਤੇ ਫੜਾ ਦਿਓ ਮੈਨੂੰ, ਵੀਰਾ ਬਾਰ-ਬਾਰ ਫੋਨ ਕਰੀ ਜਾਣ ਡਿਆ ਆ।
ਨਵ, ਜਿੰਨੇ ਚਿਰ ਨੂੰ ਮੈਂ ਹੱਥ ਧੋਣੇ ਆ ਨਾ, ਉਹਨੇ ਚਿਰ ਨੂੰ ਆਟਾ ਗੁੱਝ ਜਾਣਾ ਵਾ। ਤੂੰ ਇੱਕ ਕੰਮ ਕਰ, ਕਿਰਨ ਨੂੰ ਕਹਿ ਮੇਰੀ ਅਲਮਾਰੀ 'ਚ ਨਾ ਅੰਦਰਲੇ ਖਾਨੇ 'ਚ ਇੱਕ ਫਾਈਲ ਪਈ ਓ, ਉਹਦੇ ਵਿੱਚ ਸਾਰੇ ਕਾਗਜ਼ ਆ, ਆਪੇ ਤੈਨੂੰ ਫੜਾ ਦਿੰਦੀ ਆ।
ਚਲੋ ਠੀਕ ਆ ਭਾਬੀ। ਆ ਕਿਰਨ, ਦੋ ਮਿੰਟ ਇੱਧਰ ਆਈ, ਗੱਲ ਸੁਣੀ ਮੇਰੀ,
ਹਾਂਜੀ ਨਾ ਭਾਈ।
ਛੇਤੀ ਆਈ।
ਹਾਂਜੀ ਨਵ।
ਕਿਰਨ, ਇਦਾਂ ਕਰ, ਭਾਬੀ ਦੀ ਅਲਮਾਰੀ ਵਿੱਚ ਨਾ ਇੱਕ ਕਾਗਜ਼ਾਂ ਵਾਲੀ ਫਾਈਲ ਪਈ ਹੋਣੀ ਆ, ਜਾਂ ਕੱਢ ਕੇ ਲੈ ਕੇ ਫੜਾ ਮੈਨੂੰ।
ਪਰ ਨਵ, ਮੈਂ ਭਾਬੀ ਦੀ ਅਲਮਾਰੀ ਕਿੱਦਾਂ ਖੋਲਾਂ ਜਾ ਕੇ?
ਉਹ ਕਿਰਨ, ਭਾਬੀ ਨੇ ਮੈਂ ਪੁੱਛ ਲਿਆ ਆ, ਤੂੰ ਜਾ ਕੇ ਤੇ ਫਾਈਲ ਲੈ ਕੇ ਆ, ਮੈਂ ਵੀਰ ਨੂੰ ਨਾ ਉਹਦੇ ਵਿੱਚ ਇੱਕ ਕਾਗਜ਼ ਦੀ ਫੋਟੋ ਸੈਂਡ ਕਰਨੀ ਆ।
ਚਲੋ ਠੀਕ ਹੈ ਨਵ, ਮੈਂ ਹੁਣੇ ਲੈ ਕੇ ਆਉਣੀ ਹਾਂ।
ਠੀਕ ਆ।
ਵੇ ਕੀ ਗੱਲ ਹੋ ਗਈ ਆ, ਕਾਹਤੋਂ ਇੰਨਾ ਰੌਲਾ ਪਾਇਆ ਤੁਸੀਂ?
ਉਹ ਮੰਮੀ, ਰੌਲਾ ਕੀ ਪਾਉਣਾ ਆ, ਵੀਰ ਨੂੰ ਨਾ ਇੱਕ ਕਾਗਜ਼ ਦੀ ਫੋਟੋ ਚਾਹੀਦੀ ਆ ਤੇ ਉਹ ਫਾਈਲ ਪਈ ਆ ਭਾਬੀ ਦੀ ਅਲਮਾਰੀ ਦੇ ਵਿੱਚ, ਤਾਂ ਕਰਕੇ ਮੈਂ ਕਿਰਨ ਕੋਲੋਂ ਨਾ ਉਹ ਫਾਈਲ ਮੰਗਵਾਈ ਆ।
ਠੀਕ ਆ।
ਹਾਂਜੀ।
ਪਰੇ ਹੋ ਨਹੀਂ ਕਿਰਨ, ਮੈਂ ਆਪੇ ਕੱਢ ਦਿੰਨੀ ਕਾਗਜ਼। ਹਾਏ ਰੱਬਾ, ਸੂਟ ਤੇ ਸਾਹਮਣੇ ਪਏ ਆ, ਜੇ ਕਿਤੇ ਕਿਰਨ ਨੇ ਵੇਖ ਲਏ ਨਾ ਤੇ ਕੰਮ ਖਰਾਬ ਹੋ ਜਾਣਾ। ਮੈਂ ਇਹਨਾਂ ਨੂੰ ਲੁਕਾ ਦਿੰਨੀ ਆ।
ਆ ਕਿਰਨ ਪਤਾ ਨਹੀਂ ਅੰਦਰ ਜਾ ਕੇ ਕੀ ਕਰਨ ਲੱਗ ਪਈ ਆ, ਅਜੇ ਤੱਕ ਕਾਗਜ਼ ਲੈ ਕੇ ਨਹੀਂ ਮੁੜੀ ਹੈਗੀ।
ਪੁੱਤ ਤੂੰ ਬਹਿ ਇੱਥੇ, ਕਾਗਜ਼ ਮੈਂ ਅੰਦਰੋਂ ਲੈ ਕੇ ਆਉਣੀ ਆ। ਦੋਵੇਂ ਜਾਣੀਆਂ ਅੰਦਰ ਵੜ ਗਈਆਂ ਵਾ, ਪਤਾ ਨਹੀਂ ਕੀ ਕਰਨ ਲੱਗ ਪਈਆਂ, ਵੇਖਦੀ ਆ ਜਾ ਕੇ।
ਚਲੋ ਠੀਕ ਆ ਮੰਮੀ, ਜਾਓ ਵੇਖੋ।
ਦੀਦੀ, ਤੁਹਾਡੇ ਸੂਟ ਡਿੱਗ ਪਏ ਜੇ ਅਲਮਾਰੀ ਚੋਂ।
ਕੋਈ ਗੱਲ ਨਹੀਂ ਕਿਰਨ, ਮੈਂ ਹੁਣੇ ਚੁੱਕ ਲੈਣੀ ਆ।
ਇੱਕ ਮਿੰਟ ਦੀਦੀ, ਇੱਕ ਸੂਟ ਤੇ ਮੇਰਾ ਨਾਂ ਲਿਖਿਆ ਵਾ ਤੇ ਦੂਸਰੇ ਤੇ ਮੰਮੀ ਦਾ, ਇਹ ਕੀ ਚੱਕਰ ਹੈ ਦੀਦੀ?
ਕੀ ਗੱਲ ਰਿੰਕੀ, ਤੂੰ ਘਬਰਾਈ ਕਿਉਂ ਆ ਇੰਨਾ? ਇਹ ਕਿਹਦੇ ਸੂਟ ਆ, ਦੱਸ ਸਾਨੂੰ।
ਮੰਮੀ ਜੀ, ਉਹ ਨਾ ਇਹ ਸੂਟ।
ਕੀ ਗੱਲ ਦੀਦੀ, ਤੁਸੀਂ ਸੂਟਾਂ ਨੂੰ ਵੇਖ ਕੇ ਏਦਾਂ ਘਬਰਾ ਗਏ ਜੇ ਜਿੱਦਾਂ ਤੁਸੀਂ ਚੋਰੀ ਕੀਤੀ ਹੁੰਦੀ ਆ।
ਨੀ ਕਿਰਨ, ਘਬਰਾਵੇ ਕਿਉਂ ਨਾ ਇਹ? ਅਸਲ 'ਚ ਇਹਨੇ ਸੂਟਾਂ ਦੀ ਚੋਰੀ ਕੀਤੀ ਆ।
ਕੀ ਮਤਲਬ ਮੰਮੀ ਜੀ ਤੁਹਾਡਾ? ਮੈਂ ਸਮਝੀ ਨਹੀਂ ਕੁਝ।
ਕਿਰਨ, ਮੈਂ ਤੈਨੂੰ ਉਦਣ ਇੱਕ ਗੱਲ ਕਹੀ ਸੀ ਨਾ ਵੀ ਮੇਰੇ ਕੁੜਮ ਮੈਨੂੰ ਐਡਾ ਮਾੜਾ ਸੂਟ ਨਹੀਂ ਦੇ ਸਕਦੇ।
ਹਾਂਜੀ ਮੰਮੀ ਜੀ, ਕਹੀ ਹੀ।
ਤੇ ਸ਼ੱਕ ਮੈਨੂੰ ਇਹਦੇ ਤੇ ਉਦਣ ਹੀ ਹੋ ਗਿਆ ਸੀ ਵੀ ਇਹਦੇ ਵਿੱਚ ਇਹਦੀ ਕੋਈ ਨਾ ਕੋਈ ਚਲਾਕੀ ਜ਼ਰੂਰ ਹੈਗੀ ਆ। ਹੁਣ ਵੇਖ ਲੈ ਤੇਰੇ ਸਾਹਮਣੇ ਹੀ ਆ, ਮੇਰਾ ਸ਼ੱਕ ਯਕੀਨ 'ਚ ਬਦਲ ਗਿਆ।
ਇਹਦਾ ਮਤਲਬ ਮੰਮੀ ਇਹ ਆ ਕਿ ਦੀਦੀ ਨੇ ਮੇਰਾ ਤੇ ਤੁਹਾਡਾ ਸੂਟ ਜਿਹੜਾ ਵਾ ਉਹ ਮਾੜੇ ਸੂਟਾਂ ਨਾਲ ਬਦਲਤਾ ਵਾ।
ਪੁੱਤ, ਇਹ ਗੱਲ ਤੂੰ ਇਹਨੂੰ ਪੁੱਛ ਜਿਹੜੀ ਇੱਥੇ ਡੁੰਨ ਵੱਟਾ ਬਣ ਕੇ ਖਲੋਤੀ ਆ। ਦੱਸ ਨੀ ਤੈਨੂੰ ਕੀ ਲੋੜ ਪੈ ਗਈ ਸੀ ਸੂਟ ਬਦਲਣ ਦੀ?
ਮੰਮੀ, ਅਸਲ ਵਿੱਚ ਨਾ ਇਹ ਸੂਟ ਵੇਖ ਕੇ ਮੇਰੇ ਮਨ 'ਚ ਲਾਲਚ ਆ ਗਿਆ ਸੀ ਕਿ ਇਹ ਸੂਟ ਮੈਂ ਆਪ ਸਵਾਵਾਂਗੀ, ਤਾਂ ਕਰਕੇ ਮੈਂ ਇਹ ਸੂਟ ਬਦਲਤੇ ਸੀ।
ਪੁੱਤ, ਤੂੰ ਇਹ ਕੰਮ ਕਰਕੇ ਤੇ ਆਪਣੇ ਮਾਪਿਓ ਦੀ ਬੇਇੱਜ਼ਤੀ ਕਰਵਾਤੀ ਆ। ਜੇ ਤੇਰੇ ਮਾਪਿਓ ਨੂੰ ਇਸ ਗੱਲ ਦਾ ਪਤਾ ਲੱਗੇ ਵੀ ਸਾਡੀ ਧੀ ਨੇ ਆਪਣੇ ਸਹੁਰਿਆਂ ਦੇ ਘਰ ਜਾ ਕੇ ਇਹ ਕਾਰਨਾਮੇ ਕੀਤੇ ਆ, ਤੇ ਫਿਰ ਉਹ ਤੇਰੇ ਬਾਰੇ ਕੀ ਸੋਚਣਗੇ? ਇਹ ਗੱਲ ਤੂੰ ਸੋਚੀ ਕਦੇ?
ਹਾਂਜੀ ਦੀਦੀ, ਸੂਟ ਤੇ ਕੋਈ ਹਜ਼ਾਰ ਪੰਦਰਾਂ ਸੌ ਦੇ ਹੋਣਗੇ, ਪਰ ਤੁਹਾਡੀ ਇਸ ਗਲਤੀ ਕਰਕੇ ਤੁਹਾਡੇ ਮਾਂ ਪਿਓ ਦੀ ਲੱਖਾਂ ਦੀ ਇੱਜ਼ਤ ਦੀ ਕਿੰਨੀ ਬਦਨਾਮੀ ਹੋਣੀ ਸੀ।
ਪਤਾ ਨਹੀਂ ਕਿੰਨੀ ਮਾੜੀ ਸੋਚ ਵਾਲੇ ਇਹੋ ਜਿਹੇ ਲੋਕ ਹੁੰਦੇ ਨੇ ਜਿਹੜੇ ਕੱਪੜਿਆਂ ਵਰਗੀਆਂ ਚੀਜ਼ਾਂ 'ਚ ਵੀ ਹੇਰ-ਫੇਰ ਕਰ ਜਾਂਦੇ ਆ। ਕੱਪੜਿਆਂ ਦਾ ਕੀ ਆ, ਇੱਕ ਧੋ ਪਾਇਆ ਤੇ ਉਹ ਗਿਆ, ਪਰ ਤੂੰ ਸੂਟ ਬਦਲ ਕੇ ਚੰਗਾ ਕੰਮ ਨਹੀਂ ਕੀਤਾ। ਜੇ ਸਾਨੂੰ ਅੱਜ ਇਹਨਾਂ ਸੂਟਾਂ ਬਾਰੇ ਨਾ ਨਾ ਪਤਾ ਲੱਗਦਾ, ਮੈਂ ਸਾਰੀ ਉਮਰ ਫਿਰ ਇਹ ਆਪਣੇ ਕੁੜਮਾਂ ਬਾਰੇ ਸੋਚਦੀ ਰਹਿਣਾ ਸੀ ਵੀ ਉਹਨਾਂ ਨੇ ਆਪਣੇ ਪੁੱਤ ਦੇ ਵਿਆਹ 'ਚ ਮੈਨੂੰ ਕੀ ਦਿੱਤਾ ਸੀ।
ਬਸ ਕਰ ਜੋ ਮੰਮੀ, ਮੈਨੂੰ ਹੋਰ ਕੁਝ ਨਾ ਕਹੋ। ਮੈਂ ਪਹਿਲਾਂ ਹੀ ਕਿਰਨ ਦੀਆਂ ਤੇ ਤੁਹਾਡੀਆਂ ਗੱਲਾਂ ਸੁਣ ਕੇ ਸ਼ਰਮਿੰਦੀ ਆ। ਮੈਨੂੰ ਤਾਂ ਪਹਿਲਾਂ ਹੀ ਸਮਝ ਨਹੀਂ ਆਉਂਦੀ ਮੈਂ ਤੁਹਾਡੇ ਕੋਲੋਂ ਤੇ ਕਿਰਨ ਕੋਲੋਂ ਕਿੱਦਾਂ ਮਾਫੀ ਮੰਗਾਂ। ਹੋ ਸਕੇ ਤੇ ਮੈਨੂੰ ਮਾਫ ਕਰ ਦੀ ਕਿਰਨ।
ਕਿੱਦਾਂ ਫਿਰ ਮੰਮੀ, ਕਰਦੀ ਆ ਮਾਫ ਦੀਦੀ ਨੂੰ?
ਕਿਰਨ, ਮਾਫ ਤੇ ਅਸੀਂ ਇਹਨੂੰ ਕਰ ਦਿੰਨੇ ਆ, ਪਰ ਮੇਰੀ ਇੱਕ ਸ਼ਰਤ ਆ, ਜਿਹੜੇ ਸਾਡੇ ਸੂਟ ਆ ਉਹ ਸਾਨੂੰ ਦਵੇ ਤੇ ਨਾਲ ਇੱਕ ਇੱਕ ਸੂਟ ਹੋਰ ਲਿਆ ਕੇ ਸਾਨੂੰ ਦਵੇ। ਜੇ ਤੇ ਸਾਡੀ ਸ਼ਰਤ ਇਹਨੂੰ ਮਨਜ਼ੂਰ ਆ ਤੇ ਫਿਰ ਇਹਨੂੰ ਅਸੀਂ ਮਾਫ ਕਰ ਦਿੰਨੇ ਆ।
ਮੰਮੀ, ਮੈਨੂੰ ਤੁਹਾਡੀ ਸ਼ਰਤ ਮਨਜ਼ੂਰ ਆ। ਜਿਹੜੇ ਤੁਹਾਡੇ ਸੂਟ ਆ ਨਾ, ਉਹ ਮੈਂ ਤੁਹਾਨੂੰ ਵਾਪਸ ਕਰ ਦਿੰਨੀ ਆ ਤੇ ਤੁਸੀਂ ਮੇਰੇ ਨਾਲ ਸ਼ਹਿਰ ਚੱਲਿਓ, ਜਿਹੜੇ ਤੁਹਾਨੂੰ ਸੂਟ ਪਸੰਦ ਆਉਣਗੇ ਨਾ, ਉਹ ਤੁਹਾਨੂੰ ਮੈਂ ਲੈ ਦਿੰਨੀ ਆ।
ਚਲੋ ਮੰਮੀ, ਜਦੋਂ ਦੀਦੀ ਹੁਣ ਕਹਿਣ ਡੇ ਆ ਕਿ ਮੈਂ ਤੁਹਾਨੂੰ ਨਵੇਂ ਸੂਟ ਲੈ ਦਿੰਨੀ ਆ, ਤੇ ਆਪਾਂ ਦੀਦੀ ਨੂੰ ਫਿਰ ਮਾਫ ਕਰ ਹੀ ਦਿੰਨੇ ਆ।
ਪੁੱਤ, ਮਾਫ ਤੇ ਤੈਨੂੰ ਅਸੀਂ ਅੱਜ ਕਰ ਹੀ ਦਿੱਤਾ, ਪਰ ਤੂੰ ਮੇਰੀ ਇੱਕ ਗੱਲ ਹਮੇਸ਼ਾ ਯਾਦ ਰੱਖੀ, ਬੰਦੇ ਨੇ ਦੇਣ ਲੈਣ ਨਾਲ ਨਹੀਂ ਵਰਤਣਾ ਹੁੰਦਾ, ਬੰਦੇ ਨੇ ਹਮੇਸ਼ਾ ਰਿਸ਼ਤਿਆਂ ਨਾਲ ਵਰਤਣਾ ਹੁੰਦਾ ਆ।
ਠੀਕ ਆ ਮੰਮੀ ਜੀ।
ਚਲੋ ਮੰਮੀ, ਹੁਣ ਨਵ ਨੂੰ ਵੀ ਕਾਗਜ਼ ਫੜਾ ਦਈਏ, ਇਹ ਤੋਂ ਪਹਿਲਾਂ ਕਿ ਉਹ ਵੀ ਇੱਥੇ ਆ ਜਾਣ। ਦੀਦੀ, ਕਾਗਜ਼ ਕੱਢ ਕੇ ਫੜਾਓ ਮੈਨੂੰ, ਮੈਂ ਉਹਨਾਂ ਨੂੰ ਫੜਾ ਕੇ ਆਵਾਂ।
ਹਾਂ ਕਿਰਨ, ਫੜਾਉਣੀ ਆ ਮੈਂ।
ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਵੀਡੀਓ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਹਰ ਘਰ ਦੇ ਵਿੱਚ ਇਹ ਵੀਡੀਓ ਜਿਹੜੀ ਆ ਉਹ ਪਹੁੰਚ ਸਕੇ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤੇ ਜੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਤੇ ਜੇਕਰ ਵੀਡੀਓ ਨੂੰ Facebook ਤੇ ਦੇਖ ਰਹੇ ਜੇ ਤੇ Facebook page ਨੂੰ ਵੀ ਜਰੂਰ ਫੋਲੋ ਕਰਕੇ ਜਾਇਓ। ਤੇ ਵੀਡੀਓ ਬਸ ਇਹੋ ਹੀ ਬੇਨਤੀ ਆ ਕਿ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਕੇ ਜਾਇਓ।
ਸ਼ੇਅਰ ਜ਼ਰੂਰ ਕਰ
ਚਲੋ ਠੀਕ ਆ, ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ।
ਦਿਓ। ਜਲਦੀ ਮਿਲਦੇ ਹਾਂ।
ਜਲਦੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ।